ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਕਾਲਜ Jhar ਸਾਹਿਬ, ਜੋ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਐਸ ਜੀ ਪੀ ਸੀ ਵੱਲੋਂ ਇਸ ਇਲਾਕੇ 'ਚ ਕੀਤਾ ਗਿਆ, ਲੜਕੀਆਂ ਦੇ ਇੱਕੋ ਇੱਕ ਕਾਲਜ ਆਪਣੇ ਏਰੀਏ ਦਾ, ਜਿਹੜਾ ਬਹੁਤ ਵਧੀਆ ਢੰਗ ਦੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਆਤਮ ਨਿਰਭਰ ਕਰਨਾ ਤੇ ਆਪਣੇ ਸੰਸਕਾਰਾਂ ਨਾਲ ਜੋੜਨਾ, ਆਪਣੇ ਪੰਥ ਨਾਲ ਜੋੜਨ ਦਾ ਕੰਮ ਵੀ ਕਰਦਾ। ਸੋ ਉਸ ਦੇ ਜੋ ਦਾਖਲੇ ਸ਼ੁਰੂ ਹੋਏ ਨੇ, ਜਿੱਥੇ ਵੱਖ-ਵੱਖ ਸਾਡੀਆਂ ਬੇਟੀਆਂ ਲਈ ਕੋਰਸ, ਚਾਹੇ ਬੀ ਏ ਆ, ਬੀ ਸੀ ਏ ਆ, ਬੀ ਐਸ ਸੀ ਆ, ਐਮ ਐਸ ਸੀ I T ਆ, ਫੈਸ਼ਨ ਡਿਜ਼ਾਈਨਿੰਗ ਦੇ ਕੋਰਸਿਸ ਨੇ। ਸੋ ਬਹੁਤ ਸਾਰੇ ਸਾਡੀਆਂ ਬੱਚੀਆਂ ਨੂੰ ਆਪਣੇ ਆਪ ਤੇ ਵਿਸ਼ਵਾਸ, ਆਪ ਉਹਨਾਂ ਦਾ ਵਿਸ਼ਵਾਸ ਵਧਾਉਣ ਦੇ ਲਈ ਅਤੇ ਉਹਨਾਂ ਨੂੰ ਆਉਣ ਵਾਲੇ ਜੀਵਨ ਦੇ ਵਿੱਚ ਵਧੀਆ ਜੋ ਨੌਕਰੀਆਂ ਕਰ ਸਕਣ, ਆਤਮ ਨਿਰਭਰ ਹੋ ਸਕਣ, ਉਸ ਦੀ ਜਿਹੜੀ ਪੂਰੀ ਪੂਰੀ ਖਿਆਲ ਇਸ ਕਾਲਜ 'ਚ ਰੱਖਿਆ ਜਾਂਦਾ। ਸੋ ਮੈਂ ਆਪਣੇ ਇਲਾਕੇ ਦੇ ਸਮੂਹ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਨੂੰ, ਸਾਡੀਆਂ ਬੇਟੀਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਕਾਲਜ ਦੇ ਵਿੱਚ, ਇਸ ਇੰਸਟੀਚਿਊਟ ਨਾਲ ਜੁੜੀਏ ਅਤੇ ਆਪਣੇ ਜੀਵਨ ਦੇ ਵਿੱਚ ਜਿੱਥੇ ਪੜ੍ਹਾਈ ਜਿਹੜੀ ਸਾਡੇ ਕੰਮ ਆਉਣੀ ਹੈ, ਉਹਦੇ ਨਾਲ ਨਾਲ ਜੋ ਸਮਾਜਿਕ ਜੀਵਨ ਅਤੇ ਧਾਰਮਿਕ ਜੀਵਨ, ਉਹਦਾ ਵੀ ਵਿਸ਼ੇਸ਼ ਤੌਰ ਤੇ ਇੱਥੇ ਗਾਈਡੈਂਸ ਦਿੱਤੀ ਜਾਂਦੀ ਹੈ। ਸੋ ਇਸ ਇੰਸਟੀਚਿਊਟ ਨਾਲ ਜੁੜੋ ਜੁੜੋ ਅਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ ਸਕੋ। ਮੇਰੀਆਂ ਸਾਰੀਆਂ ਬੇਟੀਆਂ ਨੂੰ, ਭੈਣਾਂ ਨੂੰ ਬੇਨਤੀ ਆ ਤੇ ਆਓ ਆਪਾਂ ਜਿਹੜੀਆਂ ਐਡਮਿਸ਼ਨ ਹੁਣ ਚੱਲ ਰਹੀਆਂ ਨੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ Jhar ਸਾਹਿਬ, ਇਸ ਦੇ ਵਿੱਚ ਐਡਮਿਸ਼ਨ ਲਈਏ ਅਤੇ ਆਤਮ ਨਿਰਭਰ ਬਣੀਏ। ਧੰਨਵਾਦ ਜੀ।